ਨਾਮ ਤਾਂ ਤੁਸੀਂ ਸਾਰਿਆਂ ਨੇ ਬਹੁਤ ਸੁਣਿਆ ਹੋਣਾ ਹੈ, ਪਰ ਦੋਸਤੋ, ਫਾਈਨਲੀ ਅੱਜ ਆਪਾਂ ਇੱਥੇ ਆ ਵੀ ਗਏ ਸੀ। ਹਾਂਜੀ, ਤੁਸੀਂ ਸਹੀ ਸੋਚਿਆ, ਆਪਾਂ ਆਏ ਸੀ CBA Infotech। ਜਦੋਂ ਮੈਨੂੰ ਪਤਾ ਚੱਲਿਆ ਕਿ ਇੱਥੇ ਬੈਸਟ ਕੋਰਸ ਕਰਵਾਏ ਜਾਂਦੇ ਆ, ਤਾਂ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ। ਕਿਉਂ ਨਾ ਅੱਜ ਇਹਨਾਂ ਦੇ ਸਟੂਡੈਂਟਸ ਦੇ ਰਿਵਿਊ ਲਏ ਜਾਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਤੁਸੀਂ ਕਿਹੜਾ ਕੋਰਸ ਕਰਦੇ ਹੋ?
ਮੈਂ ਗ੍ਰਾਫਿਕ ਡਿਜ਼ਾਈਨ ਦਾ ਕੋਰਸ ਕਰਨਾ।
ਇੱਥੇ ਸਟੂਡੈਂਟਸ ਨੂੰ ਆਉਣਾ ਚਾਹੀਦਾ ਹੈ ਕਿ ਨਹੀਂ ਆਉਣਾ ਚਾਹੀਦਾ?
ਜ਼ਰੂਰ ਆਉਣਾ ਚਾਹੀਦਾ। ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਆ ਗ੍ਰਾਫਿਕ ਡਿਜ਼ਾਈਨਿੰਗ ਦਾ, ਮੈਨੂੰ 4 ਮੰਥ ਹੋ ਗਏ ਆ। ਪੂਰੀ ਵਧੀਆ ਤਰੀਕੇ ਨਾਲ ਟ੍ਰੇਨ ਹੋ ਗਿਆ ਮੈਂ। ਸਾਰੇ ਕੋਰਸ ਇੱਥੇ ਅਵੇਲੇਬਲ ਆ, ਸਾਰਿਆਂ ਨੂੰ ਜੁਆਇਨ ਕਰਨਾ ਚਾਹੀਦਾ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੈਸਮਿਨ ਕੌਰ ਹੈ।
ਤੁਹਾਡਾ ਕੀ ਰਿਵਿਊ ਹੈ ਇੱਥੇ? ਤੁਸੀਂ ਕਿਹੜਾ ਕੋਰਸ ਕਰ ਰਹੇ ਹੋ?
ਮੈਂ ਐਕਚੁਅਲੀ ਇੱਥੇ ਪਾਈਥਨ ਦਾ ਕੋਰਸ ਕਰ ਰਹੀ ਹਾਂ। ਮੈਨੂੰ 2 ਮੰਥ ਹੋ ਚੱਲਿਆ। ਮੇਰੇ ਜਿਹੜੇ ਵੀ ਡਾਊਟ ਸੀ, ਮੇਰੇ ਸਾਰੇ ਕਲੀਅਰ ਹੋ ਚੁੱਕੇ ਹਨ। ਮੈਂ ਆਪਣੇ ਅਗਲੇ ਵਰਕ ਲਈ ਕੰਟੀਨਿਊ ਕਰਨ ਨੂੰ ਰੈਡੀ ਹਾਂ।
ਇੱਥੇ ਐਡਵਾਂਸ ਬੇਸਿਕਸ ਕਰਦੀ ਪਈ ਹਾਂ CBA Infotech ਇਸ ਫੀਲਡ ਦੇ ਰਿਗਾਰਡਿੰਗ ਕੁਝ ਵੀ ਸਿੱਖਣਾ ਚਾਹੋ ਤਾਂ ਜ਼ਰੂਰ ਆਓ, ਇੱਥੇ ਵਿਜ਼ਿਟ ਕਰੋ।
ਤੇ ਹੁਣ ਅਸੀਂ ਇੱਥੋਂ ਦੇ ਮੈਮ ਨਾਲ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਇੱਥੇ ਕਿਹੜੇ-ਕਿਹੜੇ ਕੋਰਸਿਸ ਅਵੇਲੇਬਲ ਨੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। CBA Infotech ਦੇ ਵਿੱਚ ਹਰ ਇੱਕ ਕੰਪਿਊਟਰ ਐਂਡ IT the course ਜਿਹੜਾ ਅਵੇਲੇਬਲ ਆ। Basic computer, advance accounting plus coding ਤੇ ਪ੍ਰੋਗਰਾਮਿੰਗ ਕੋਰਸਿਸ ਵੀ ਅਵੇਲੇਬਲ ਆ। ਅਗਰ ਕੋਈ ਵੀ ਸਟੂਡੈਂਟ ਕੋਈ ਕੋਡਿੰਗ ਕੋਰਸ ਜਾਂ ਬੇਸਿਕ ਕੰਪਿਊਟਰ ਕੋਰਸ ਕਰਨਾ ਚਾਹੁੰਦਾ ਆ, ਉਹ ਸਾਡੇ ਕੋਲ ਆ ਸਕਦਾ ਆ। ਪਲੱਸ ਆਪਾਂ ਸਟੂਡੈਂਟ ਨੂੰ ਸ਼ਾਰਟ ਟਰਮ ਕੋਰਸਿਸ ਵੀ ਕਰਾਈ ਦੇ ਆ, ਜਿਨ੍ਹਾਂ ਨਾਲ ਆਪਾਂ ਉਹਨਾਂ ਨੂੰ ਕੰਪਲੀਟ ਹੋਣ ਤੋਂ ਬਾਅਦ ਪਲੇਸਮੈਂਟਸ ਵੀ ਪ੍ਰੋਵਾਈਡ ਕਰਵਾਈ ਦੀਆਂ ਆ।
ਠੀਕ ਹੈ, thank you ma'am. ਹਾਂਜੀ ਦੋਸਤੋ, ਮੈਨੂੰ ਤੇ ਇੱਥੇ ਆ ਕੇ ਬੜਾ ਜ਼ਿਆਦਾ ਵਧੀਆ ਲੱਗਿਆ। ਇੱਥੋਂ ਦੇ ਰਿਵਿਊਜ਼ ਸੁਣ ਕੇ ਨਾ ਸੱਚੀ ਮੈਨੂੰ ਤਾਂ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ। ਮੈਨੂੰ ਤਾਂ ਲੱਗ ਰਿਹਾ ਹੁਣ ਤੁਹਾਨੂੰ ਵੀ ਇੱਥੇ ਵਿਜ਼ਿਟ ਕਰਨਾ ਚਾਹੀਦਾ ਆ ਕਿਤੇ ਹੋਰ।